ਤਹਿਸੀਲ ਸ਼੍ਰੀ ਅਨੰਦਪੁਰ ਸਾਹਿਬ ਦੇ ਨੇੜਲੇ ਪਿੰਡ ਝੱਜ ਦੇ ਭਾਰਤੀ ਸੈਨਾ 'ਚ ਲਾਂਸ ਨਾਇਕ ਦੇ ਪਦ ਤੇ ਤੈਨਾਤ 29 ਸਾਲਾ ਸੈਨਿਕ ਬਲਜੀਤ ਸਿੰਘ ਉਸ ਸਮੇਂ ਸ਼ਹੀਦ ਹੋ ਗਏ ਜਦ ਸੈਨਾ ਦੇ ਵਾਹਨ 'ਚ ਸਵਾਰ ਸਨ ਅਤੇ ਆਪਰੇਸ਼ਨ ਦੇ ਲਈ ਜਾ ਰਹੇ ਸੀ। ਗਹਿਰੀ ਖੱਡ ਦੇ ਵਿੱਚ ਇਸ ਗੱਡੀ 'ਚ ਸਵਾਰ ਚਾਰ ਹੋਰ ਜਵਾਨ ਗੰਭੀਰ ਰੂਪ ਨਾਲ ਜ਼ਖਮੀ ਹੋਏ, ਜਦਕਿ ਹਾਦਸੇ 'ਚ ਸੈਨਿਕ ਬਲਜੀਤ ਸਿੰਘ ਸ਼ਹੀਦ ਹੋ ਗਏ। ਪਿੰਡ ਝੱਜ ਦੇ ਸੰਤੋਖ ਸਿੰਘ ਦੇ ਬੇਟੇ ਬਲਜੀਤ ਸਿੰਘ ਸਾਲ 2014 'ਚ ਭਾਰਤੀ ਸੈਨਾ ਦੀ ਦੋ ਪੈਰਾ ਵਿੱਚ ਸ਼ਾਮਲ ਹੋਏ ਸੀ, ਜੋ ਵਰਤਮਾਨ ਦੇ ਵਿੱਚ ਜੰਮੂ ਕਸ਼ਮੀਰ ਦੇ ਰਾਜੌਰੀ ਜ਼ਿਲ੍ਹੇ ਦੇ ਵਿੱਚ ਡਿਊਟੀ ਤੇ ਤੈਨਾਤ ਸੀ। ਪਰਿਵਾਰਕ ਮੈਂਬਰਾਂ ਨੇ ਸੈਨਾ ਦੇ ਅਧਿਕਾਰੀ ਨੂੰ ਮਿਲੀ ਜਾਣਕਾਰੀ ਦੱਸਿਆ ਕਿ ਸੈਨਿਕ ਬਲਜੀਤ ਸਿੰਘ ਸਪੈਸ਼ਲ ਫੋਰਸ ਯੂਨਿਟ ਯਾਨੀ ਕਿ ਪੀਐਮਕੇਜੀ ਦਾ ਹਿੱਸਾ ਸਨ। ਨਮ ਅੱਖਾਂ ਦੇ ਨਾਲ ਬਲਜੀਤ ਸਿੰਘ ਦਾ ਸਰਕਾਰੀ ਸਨਮਾਨ ਦੇ ਨਾਲ ਦਾਹ ਸੰਸਕਾਰ ਕੀਤਾ ਗਿਆ।
ਅੱਜ ਪਿੰਡ ਝੱਜ ਵਿਖੇ ਸ਼ਹੀਦ ਬਲਜੀਤ ਸਿੰਘ ਦੀ ਸ਼ਹਾਦਤ ਜਿਹੜੀ ਹੋਈ ਹੈ, ਉਹ ਬੜੀ ਦੁਖਦਾਈ ਘਟਨਾ ਹੈ। ਸਾਡੇ ਇਲਾਕੇ ਦੇ ਲਈ ਗਮਗੀਨ ਮਾਹੌਲ ਹੈ। ਉੱਥੇ ਜਾਂਬਾਜ਼ੀ ਦੀ ਵੀ ਜਿਹੜੀ ਮਿਸਾਲ ਪੈਦਾ ਕੀਤੀ ਹੈ। ਕਿਵੇਂ ਇਸ ਜਵਾਨ ਨੇ ਦੋ ਪੈਰਾ ਫੋਰਸ ਦੇ ਵਿੱਚ ਜਦੋਂ ਇਹਦੀ ਹਾਰਡ ਡਿਊਟੀ ਦਾ ਜਿੰਨਾ ਕੁ ਸਾਨੂੰ ਜਾਣਕਾਰੀ ਮਿਲੀ ਹੈ, ਸਮਾਂ ਪੂਰਾ ਹੋ ਚੁੱਕਿਆ ਸੀਗਾ ਤੇ ਇਸ ਨੂੰ ਲਾਈਟ ਡਿਊਟੀ ਦੀ ਆਫਰ ਵੀ ਆਈ ਸੀਗੀ, ਪਰ ਇਸ ਜਵਾਨ ਨੇ ਕਿਹਾ ਕਿਸੇ ਹੋਰ ਮਾਂ ਦਾ ਪੁੱਤ ਵੀ ਇਸ ਡਿਊਟੀ ਤੇ ਆਣਾ ਹੈ। ਮਸ਼ੀਨ ਗਨ ਤੇ ਤੈਨਾਤ ਸੀਗਾ। ਜਿਹੜੀ ਗੱਡੀ ਵੱਡੀ ਹੁੰਦੀ ਹੈ ਆਰਮੀ ਦੀ, ਇਹ ਰਜੌਰੀ ਸੈਕਟਰ ਦੇ ਵਿੱਚ ਜਿੰਨਾ ਪਤਾ ਲੱਗਿਆ, ਇਹ ਘਟਨਾ ਹੁੰਦੀ ਹੈ, ਵਾਰਦਾਤ ਹੁੰਦੀ ਹੈ, ਆਹਮਣਾ ਸਾਹਮਣਾ ਹੁੰਦਾ ਹੈ ਤੇ ਉਸ ਹਾਦਸੇ ਵਿੱਚ ਗੱਡੀ 200 ਫੁੱਟ ਗਹਿਰੀ ਖਾਈ 'ਚ ਗਿਰ ਜਾਂਦੀ ਹੈ, ਜਿਹਦੇ ਵਿੱਚ ਬਲਜੀਤ ਸਿੰਘ ਕਿਉਂਕਿ ਉੱਪਰ ਸੀਗਾ, ਇਹ ਸ਼ਹਾਦਤ ਦਾ ਜਾਮ ਪੀ ਜਾਂਦਾ, ਚਾਰ ਹੋਰ ਜ਼ਿਆਦਾ ਸੀਰੀਅਸ ਇੰਜਰਡ ਹੁੰਦੇ ਆ। ਸੋ ਅੱਜ ਦੀ ਇਸ ਘੜੀ 'ਚ ਅਸੀਂ ਤਾਂ ਇਹੀ ਕਹਾਂਗੇ ਕਿ ਜਿੱਥੇ ਪਰਿਵਾਰ ਵਾਸਤੇ ਬੜੀ ਭਾਰੀ ਦੁੱਖ ਦੀ ਘੜੀ ਹੈ, ਕਿਉਂਕਿ 29 ਸਾਲ ਦਾ ਸਿਰਫ ਜੋ ਨੌਜਵਾਨ, ਸਾਲ ਵਿਆਹ ਨੂੰ ਹੋਇਆ ਸੀਗਾ, ਪਿਤਾ ਦਾ ਜਿਹੜਾ ਅਕਾਲ ਚਲਾਣਾ ਵੀ ਇਸ ਸਾਲ ਦੇ ਵਿੱਚ ਵਿੱਚ ਇਹ ਹੋ ਗਿਆ ਸੀਗਾ। ਸੋ ਔਖੀ ਘੜੀ ਹੈ, ਇਹਨਾਂ ਦਾ ਸਾਥ ਦੇਣ ਲਈ ਸਾਰਾ ਇਲਾਕਾ, ਸਾਰੇ ਲੋਕ ਖੜੇ ਆ। ਉੱਥੇ ਹੀ ਇੱਕ ਸਾਡੇ ਇਲਾਕੇ ਦੀ ਆਵਾਜ਼ ਹੈ, ਸਾਡੇ ਇਲਾਕੇ ਦੇ ਵਿੱਚ ਬਹੁਤ ਜ਼ਿਆਦਾ ਸੰਖਿਆ ਦੇ ਵਿੱਚ ਭਾਰਤੀ ਫੌਜ ਦੇ ਵਿੱਚ ਜਵਾਨ ਹੈ। 8-10 ਸ਼ਹਾਦਤਾਂ ਅਸੀਂ ਆਪਣੇ ਅੱਖੀਂ ਦੇਖ ਲਈਆਂ ਆਹੀ ਕੁਝ ਸਾਲਾਂ 'ਚ। ਘੱਟੋ ਘੱਟ ਇਹਨਾਂ ਦੀ ਇੱਕ ਕਾਮਨ ਮਿਨੀਮਮ ਪਲੇਸ ਤੇ ਆਰਮੀ ਲੈਂਡ ਨੂਰਪੁਰ ਬੇਦੀ ਵੀ ਹੈ, ਆਰਮੀ ਲੈਂਡ ਭਲਾਣ ਵੀ ਹੈ, ਆਰਮੀ ਲੈਂਡ ਜਿਹੜੀ ਹੈ ਨੰਗਲ ਬਿਆਣੇ ਵੀ ਹੈ। ਇਹ ਆਰਮੀ ਲੈਂਡ ਦੇ ਵਿੱਚ ਇਹਨਾਂ ਦੀ ਇੱਕ ਜਿਹੜੀ ਪੱਕੀ ਯਾਦਗਾਰ ਬਣਾਈ ਜਾਵੇ, ਤਾਂ ਕਿ ਹਰ ਸਾਲ ਇਹਨਾਂ ਦੇ ਉੱਥੇ ਚਾਹੇ ਸ਼ਰਧਾ ਦੇ ਫੁੱਲ ਭੇਟ ਕਰਨੇ ਹੋਣ ਜਾਂ 15 ਅਗਸਤ, 26 ਜਨਵਰੀ ਨੂੰ ਕੋਈ ਸ਼ਹੀਦਾਂ ਦੀ ਯਾਦ ਦੇ ਵਿੱਚ ਸਮਾਗਮ ਕਰਨਾ ਹੋਵੇ, ਇੰਨਾ ਕੁ ਫਿਰ ਮਾਣ ਜਿੱਦਾਂ ਅੱਜ ਲੋਕਾਂ ਨੇ ਦਿੱਤਾ, ਫੁੱਲ ਵਰਸ਼ਾ ਕੀਤੀ ਹੈ, ਸਕੂਲੀ ਬੱਚਿਆਂ ਨੇ ਬਾਹਰ ਨਿਕਲ ਨਿਕਲ ਕੇ, ਇਲਾਕੇ ਦੇ ਲੋਕਾਂ ਨੇ ਵੱਡਾ ਮਾਰਚ ਕੱਢਿਆ, ਇਹੀ ਕੁਝ ਦੇ ਸਕਦੇ। ਇੰਨਾ ਹੀ ਕਹੂੰਗਾ, ਇਸ ਪਾਸੇ ਨੂੰ ਧਿਆਨ ਦੇਣ ਦੀ ਲੋੜ ਹੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਜੈ ਹਿੰਦ।
ਤਹਿਸੀਲ ਸ਼੍ਰੀ ਅਨੰਦਪੁਰ ਸਾਹਿਬ ਦੇ ਨੇੜਲੇ ਪਿੰਡ ਝੱਜ ਦੇ ਭਾਰਤੀ ਸੈਨਾ 'ਚ ਲਾਂਸ ਨਾਇਕ ਦੇ ਪਦ ਤੇ ਤੈਨਾਤ 29 ਸਾਲਾ ਸੈਨਿਕ ਬਲਜੀਤ ਸਿੰਘ ਉਸ ਸਮੇਂ ਸ਼ਹੀਦ ਹੋ ਗਏ ਜਦ ਸੈਨਾ ਦੇ ਵਾਹਨ 'ਚ ਸਵਾਰ ਸਨ ਅਤੇ ਆਪਰੇਸ਼ਨ ਦੇ ਲਈ ਜਾ ਰਹੇ ਸੀ। ਗਹਿਰੀ ਖੱਡ ਦੇ ਵਿੱਚ ਇਸ ਗੱਡੀ 'ਚ ਸਵਾਰ ਚਾਰ ਹੋਰ ਜਵਾਨ ਗੰਭੀਰ ਰੂਪ ਨਾਲ ਜ਼ਖਮੀ ਹੋਏ, ਜਦਕਿ ਹਾਦਸੇ 'ਚ ਸੈਨਿਕ ਬਲਜੀਤ ਸਿੰਘ ਸ਼ਹੀਦ ਹੋ ਗਏ। ਪਿੰਡ ਝੱਜ ਦੇ ਸੰਤੋਖ ਸਿੰਘ ਦੇ ਬੇਟੇ ਬਲਜੀਤ ਸਿੰਘ ਸਾਲ 2014 'ਚ ਭਾਰਤੀ ਸੈਨਾ ਦੀ ਦੋ ਪੈਰਾ ਵਿੱਚ ਸ਼ਾਮਲ ਹੋਏ ਸੀ, ਜੋ ਵਰਤਮਾਨ ਦੇ ਵਿੱਚ ਜੰਮੂ ਕਸ਼ਮੀਰ ਦੇ ਰਾਜੌਰੀ ਜ਼ਿਲ੍ਹੇ ਦੇ ਵਿੱਚ ਡਿਊਟੀ ਤੇ ਤੈਨਾਤ ਸੀ। ਪਰਿਵਾਰਕ ਮੈਂਬਰਾਂ ਨੇ ਸੈਨਾ ਦੇ ਅਧਿਕਾਰੀ ਨੂੰ ਮਿਲੀ ਜਾਣਕਾਰੀ ਦੱਸਿਆ ਕਿ ਸੈਨਿਕ ਬਲਜੀਤ ਸਿੰਘ ਸਪੈਸ਼ਲ ਫੋਰਸ ਯੂਨਿਟ ਯਾਨੀ ਕਿ ਪੀਐਮਕੇਜੀ ਦਾ ਹਿੱਸਾ ਸਨ। ਨਮ ਅੱਖਾਂ ਦੇ ਨਾਲ ਬਲਜੀਤ ਸਿੰਘ ਦਾ ਸਰਕਾਰੀ ਸਨਮਾਨ ਦੇ ਨਾਲ ਦਾਹ ਸੰਸਕਾਰ ਕੀਤਾ ਗਿਆ।